ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਕਿਲੋਆਂ ਦੇ ਹਿਸਾਬ ਨਾਲ ਵੇਚਦਾ ਸੀ ਅਫੀਮ। ਦੇਖੋ ਕਿਵੇਂ ਇੱਕ ਬਿਹਾਰੀ ਬਾਬੂ ਜੋ ਕਿ ਪੰਜਾਬ ਅੰਦਰ ਆ ਕੇ ਲੁਧਿਆਣਾ ਵਿੱਚ ਰਹਿੰਦਾ ਸੀ ਲੁਕ ਛਿਪ ਕੇ, ਫਿਲੌਰ, ਗੁਰਾਇਆ, ਜਲੰਧਰ ਵਿੱਚ ਵੇਚਦਾ ਸੀ ਮੋਟੇ ਲੈਵਲ ਤੇ ਅਫੀਮ। ਫਿਲੌਰ ਪੁਲਿਸ ਨੇ ਚੱਕ ਲਿਆ, ਕਰ ਲਿਆ ਗ੍ਰਿਫਤਾਰ। ਇੱਕ ਕਿਲੋ ਦੋ ਸੌ ਗ੍ਰਾਮ ਬਰਾਮਦ ਕੀਤੀ ਗਈ ਅਫੀਮ। ਜਾਣਕਾਰੀ ਦਿੰਦਿਆਂ DSP ਫਿਲੌਰ ਨੇ ਦੱਸਿਆ ਕਿ ਬਹੁਤ ਹੀ ਵੱਡੇ ਖੁਲਾਸੇ ਹੋਣ ਦੀ ਹੈ ਆਸ। ਸ਼ਰੇਆਮ ਦਿਨ ਦਿਹਾੜੇ ਵੇਚਦਾ ਸੀ ਪਿੰਡਾਂ ਵਿੱਚ ਘੁੰਮ-ਘੁੰਮ ਕੇ ਅਫੀਮ। ਅਫੀਮ ਵੇਚਣ ਵਾਲੇ ਪ੍ਰਵਾਸੀ ਮਜ਼ਦੂਰ ਨੂੰ ਪੁਲਿਸ ਨੇ ਕੀਤਾ ਹੈ ਕਾਬੂ। ਪਹਿਲਾਂ ਵੀ ਇਸ ਤੇ ਸਨ ਨਸ਼ਿਆਂ ਨਾਲ ਸੰਬੰਧਿਤ ਮੁਕੱਦਮੇ ਦਰਜ। ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਸੁਖਦੇਵ ਸਿੰਘ ਐਸਐਚਓ ਵੱਲੋਂ ਚਲਾਈ ਗਈ ਬਹੁਤ ਹੀ ਵੱਡੀ ਮੁਹਿੰਮ ਨੂੰ ਉਸ ਵੇਲੇ ਮਿਲੀ ਵੱਡੀ ਕਾਮਯਾਬੀ। ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਦਿਹਾਤੀ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਮੁਹਿੰਮ ਚਲਾਈ ਗਈ ਆ। ਕੁਝ ਦਿਨ ਪਹਿਲਾਂ ਅਸੀਂ ਕੈਸੋ ਆਪਰੇਸ਼ਨ ਵੀ ਕੀਤਾ ਸੀ, ਉਸ ਵਿੱਚ ਵੀ ਅਸੀਂ ਨੋਮੀਨੇਟ ਕੀਤੇ ਸੀ ਕੁਝ ਬੰਦੇ। ਉਹਦੀ ਹੀ ਲੜੀ ਦੇ ਵਿੱਚ ਜਿਹੜੇ ਸੀ ਸਾਡੇ ਐਸਐਚਓ ਇੰਸਪੈਕਟਰ ਸੁਖਦੇਵ ਸਿੰਘ ਐਸਐਚਓ ਫਿਲੌਰ ਤੇ ਉਹਦੀ ਟੀਮ ਵੱਲੋਂ ਟਰੈਪ ਕੀਤਾ ਗਿਆ ਸੀ। ਇਹ ਬੰਦਾ ਬਿਹਾਰ ਨੂੰ ਬਿਲੋਂਗ ਬਿਲੋਂਗ ਕਰਦਾ ਸੁਰਿੰਦਰ ਮਹਿਤੋਂ। ਇਹਦੇ ਕੋਲੋਂ ਇੱਕ ਕਿਲੋ ਤੇ ਦੋ ਸੌ ਗ੍ਰਾਮ ਜਿਹੜੀ ਅਫੀਮ ਜਿਹੜੀ ਆ ਉਹ ਬਰਾਮਦ ਕੀਤੀ ਹੈਗੀ ਆ।
ਓਕੇ ਜੀ, ਇਹ ਕਿੱਥੇ ਦਾ ਸਰ? ਇੱਥੇ ਲੋਕਲ ਕਿੱਥੇ ਰਹਿ ਰਿਹਾ ਸਰ?
ਇਹ ਲੋਕਲ ਜਿਹੜਾ ਨਹੀਂ ਰਹਿ ਰਿਹਾ, ਇਹ ਇਹਦਾ ਲੋਕਲ ਇਹ ਜਿਹੜਾ ਵਾ ਆਪਣਾ ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਰਹਿ ਰਿਹਾ ਹੈਗਾ। ਉੱਥੋਂ ਇਹ ਸਪਲਾਈ ਕਰਦਾ ਸੀ ਸਾਡੇ ਗੁਰਾਇਆ, ਫਿਲੌਰ, ਫਗਵਾੜਾ, ਆਦਮਪੁਰ, ਇਹਨਾਂ ਸਾਈਡਾਂ ਤੇ ਇਹ ਅਫੀਮ ਜਿਹੜੀ ਉਹ ਸਪਲਾਈ ਹੁੰਦੀ ਸੀ। ਇਸ ਤੇ ਆਲਰੇਡੀ ਜਿਹੜੇ ਪਹਿਲਾਂ ਪ੍ਰੀਵੀਅਸ ਰਿਕਾਰਡ ਮੁਤਾਬਕ ਵੀ ਦੋ ਮੁਕੱਦਮੇ ਦਰਜ ਨੇ।
ਇਹ ਇਕੱਲਾ ਹੀ ਕਰਦਾ ਸੀ ਸਰ?
ਹਾਂ, ਇਹ ਇਕੱਲੇ ਦੇ ਇਨਫੋਰਮੇਸ਼ਨ ਸੀ, ਇਹ ਤੇ ਆਲਰੇਡੀ ਇਕੱਲੇ ਤੇ ਪਰਚੇ ਦਰਜ ਨੇ। ਇਹ ਅੱਗੇ ਜਿਹੜਾ ਸੀ ਉਹ ਇਕੱਲਾ ਜਿਹੜਾ ਅਫੀਮ ਲਿਆ ਕੇ ਅੱਗੇ ਵੇਚਦਾ ਸੀ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।